ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ, ਤੁਹਾਨੂੰ ਸਾਰਿਆਂ ਨੂੰ ਪਤਾ ਹੈ ਕਿ ਧੰਨ ਧੰਨ ਬਾਬਾ ਦੀਪ ਸਿੰਘ ਜੀ ਦਾ ਜਨਮ ਦਿਹਾੜਾ, ਉਸੇ ਮੇਲਾ ਚੱਲਦਾ ਬੜੀ ਵੱਡੀ ਤਾਦਾਦ। ਮੇਲੇ ਦੇ ਵਿੱਚ ਆ ਰਿਹਾ ਸੀ, ਇੱਕ ਸਟਾਲ ਦੇਖਿਆ ਹੈ, ਜਿਹਨੂੰ ਦੇਖ ਕੇ ਦੁੱਖ ਪਹਿਲੋਂ ਆਇਆ ਤੇ ਉਸ ਚੀਜ਼ ਦੀ ਖੁਸ਼ੀ ਵੀ ਹੋਈ। ਦੁੱਖ ਇਸ ਚੀਜ਼ ਦਾ ਹੈ ਕਿ ਅੱਜ ਸਾਨੂੰ ਸਟਾਲ ਲਾਉਣਾ ਪੈਣ ਡਿਆ ਜੀ ਧਰਮ ਪਰਿਵਰਤਨ ਨੂੰ ਰੋਕਣ ਵਾਸਤੇ। ਜਿੱਥੇ ਸਟਾਲ ਪਹੂਵਿੰਡ ਸਾਹਿਬ ਲੱਗਾ ਹੈ, ਧਰਮ ਪਰਿਵਰਤਨ ਹੁੰਦਾ ਜਿੱਡੀ ਤਾਦਾਦ ਦੇ ਵਿੱਚ ਸਭ ਤੋਂ ਜ਼ਿਆਦਾ ਨੰਬਰ ਖਾ ਰਿਹਾ ਸਾਡਾ ਹਲਕਾ ਖੇਮਕਰਨ ਧਰਮ ਪਰਿਵਰਤਨ ਦੇ ਵਿੱਚ। ਉੱਥੇ ਹੀ ਜਿਨ੍ਹਾਂ ਵੀਰਾਂ ਨੇ ਸਟਾਲ ਲਾਇਆ, ਇੱਥੇ ਟੀਮ ਸਾਰੀ ਖੜ੍ਹੀ ਹੈ, ਅਸੀਂ ਸਟਾਲ ਦੇਖ ਕੇ ਇੱਥੇ ਆਏ ਹਾਂ। ਮੇਰੇ ਨਾਲ ਵੀਰ ਭੁਪਿੰਦਰ ਸਿੰਘ ਜੀ ਗਿੱਲੀ ਸਾਹਿਬ ਖੜ੍ਹੇ ਆ, ਇਹਨਾਂ ਨੂੰ ਇਸ ਬਾਰੇ ਪੁੱਛਦੇ ਆ, ਇਹਨਾਂ ਨਾਲ ਗੱਲਬਾਤ ਕਰਦੇ ਆ ਵੀ ਇਹ ਸਟਾਲ ਲਾਇਆ ਕਿਉਂ ਆ, ਕੀ ਮਜਬੂਰੀ ਬਣ ਗਈ ਹੈ ਸਟਾਲ ਲਾਉਣ ਦੀ। ਭਾਈ ਸਾਹਿਬ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਵੀਰ ਜੀ ਸਟਾਲ ਬਾਰੇ ਦੱਸੋ, ਇਹ ਸਟਾਲ ਤੁਸੀਂ ਧਰਮ ਪਰਿਵਰਤਨ ਕਰਕੇ ਲਾਇਆ ਵੀ ਇਹਦੇ ਬਾਰੇ ਥੋੜ੍ਹਾ ਜਿਹਾ ਪਹਿਲਾਂ ਸ਼ੁਰੂਆਤ ਕਰੀਏ ਆਪਾਂ। ਪਹਿਲਾਂ ਆਪਣਾ ਨਾਮ ਦੱਸੋ।
ਮੇਰਾ ਨਾਮ ਭੁਪਿੰਦਰ ਸਿੰਘ ਗਿੱਲੀ ਹੈ। ਤੇ ਇਹ ਸਾਡੇ ਕੋਲ ਸੋਚ ਤਾਂ ਆਈ, ਪਿਛਲੇ ਟਾਈਮ ਤੁਹਾਨੂੰ ਪਤਾ ਇੱਕ ਬੜਾ ਵੱਡਾ ਇਕੱਠ ਅੰਮ੍ਰਿਤਸਰ 'ਚ ਹੋਇਆ ਸੀ। 6 ਲੱਖ ਦੇ ਲਗਭਗ, ਜੋ ਨਿਊਜ਼ ਤੋਂ ਸਾਨੂੰ ਪਤਾ ਲੱਗਿਆ, 6 ਲੱਖ ਦੇ ਆਸ-ਪਾਸ ਲੋਕਾਂ ਦਾ ਇਕੱਠ ਹੋਇਆ ਸੀ ਈਸਾਈਆਂ ਦੇ ਉਸ ਸੰਮੇਲਨ 'ਚ। ਗੁਰੂ ਦੀ ਨਗਰੀ ਪੰਜਾਬ, ਗੁਰੂਆਂ ਪੀਰਾਂ ਦੀ ਧਰਤੀ ਦੇ ਉੱਤੇ ਈਸਾਈਆਂ ਦਾ ਇੰਨਾ ਵੱਡਾ ਇਕੱਠ ਹੋ ਜਾਣਾ, ਚਲੋ ਉਹ ਆਪਣਾ ਵੀ ਉਹਨਾਂ ਦਾ ਹੁੰਦਾ ਇਕੱਠ, ਲੇਕਿਨ ਉਹਦੇ ਚੋਂ ਵੱਧ ਸੰਖਿਆ ਵਿੱਚ ਉਹ ਲੋਕ ਸੀ ਜਿਹੜੇ ਧਰਮ ਪਰਿਵਰਤਨ ਕਰਕੇ ਗਏ ਹੋਏ ਸੀ, ਔਰ ਦੁਖਾਂਤ ਜਿਹਦੇ ਵਿੱਚ ਸਾਡੇ ਹਿੰਦੂ ਤੇ ਸਿੱਖ ਵੀਰ ਸੀ। ਹੁਣ ਸਾਡੇ ਮਨ 'ਚ ਆਈ ਕਿ ਗੁਰੂ ਮਹਾਰਾਜ ਤੋਂ ਅਸੀਂ ਆਗਿਆ ਲੈ ਕੇ 18 ਤਰੀਕ ਨੂੰ ਅਸੀਂ ਪ੍ਰੈਸ ਕਾਨਫਰੰਸ ਕੀਤੀ ਸੀ ਅੰਮ੍ਰਿਤਸਰ ਵਿਖੇ ਕਿ 26 ਤਰੀਕ ਬਾਬਾ ਦੀਪ ਸਿੰਘ ਜੀ ਦੇ ਜਨਮ ਦਿਹਾੜੇ ਤੇ ਅਸੀਂ ਇਸ ਲਹਿਰ ਦਾ ਆਗਾਜ਼ ਕਰਾਂਗੇ। ਜਿਹੜੇ ਵੀ ਸਾਡੇ ਹਿੰਦੂ ਸਿੱਖ ਪਰਿਵਾਰ ਕਿਸੇ ਵੀ ਮਜਬੂਰੀਆਂ ਕਾਰਨ, ਮੈਂ ਉਹਨਾਂ ਨੂੰ ਇਹ ਨਹੀਂ ਕਹਾਂਗਾ ਕਿ ਉਹਨਾਂ ਨੇ ਧਰਮ ਨਾਲ ਗੱਦਾਰੀ ਕੀਤੀ ਜਾਂ ਇਹ ਕੀਤੀ ਜਾਂ ਜਿਸ ਤਰ੍ਹਾਂ ਲੋਕ ਦੇਖੋ ਕਰਦੇ ਨੇ ਉਹਨਾਂ ਨਾਲ ਗੱਲਾਂ, ਇੱਕ ਨਿਮਰਤਾ ਸਹਿਤ ਮੈਂ ਸਿਰਫ ਉਹਨਾਂ ਦੇ ਅੱਗੇ ਇਹ ਬੇਨਤੀ ਕਰਨਾ ਚਾਹੁੰਦਾ ਕਿ ਜਿਹੜੀ ਵੀ ਨੀਡ ਔਰ ਲੋੜ ਦੇ ਕਾਰਨ, ਕਿਉਂਕਿ ਪਿੰਡਾਂ ਪਿੰਡਾਂ ਵਿੱਚ ਜਾ ਕੇ ਜਿਸ ਤਰ੍ਹਾਂ ਸਾਡੇ ਪਰਿਵਾਰਾਂ ਨੂੰ ਟਾਰਗੇਟ ਕਰਦੇ ਨੇ, ਕਿਸੇ ਨੂੰ ਛੱਤ ਦੀ ਲੋੜ ਹੈ, ਕਿਸੇ ਨੂੰ ਨੌਕਰੀ ਦੀ ਲੋੜ ਹੈ, ਕਿਸੇ ਨੂੰ ਆਰਥਿਕ ਮਦਦ, ਕਿਸੇ ਦੀ ਧੀ ਵਿਆਹਣ ਵਾਲੀ ਹੈ, ਕਿਸੇ ਬੱਚੇ ਦੀ ਪੜ੍ਹਾਈ, ਇਸ ਤਰ੍ਹਾਂ ਦੀ ਅਨੇਕਾਂ ਤਰ੍ਹਾਂ ਦੀਆਂ ਅਲੱਗ-ਅਲੱਗ ਜਿਹੜੀਆਂ ਨੇ ਪਰੇਸ਼ਾਨੀਆਂ ਜਿਨ੍ਹਾਂ ਤੋਂ ਲੋਕ ਵਿਚਰ ਰਹੇ ਨੇ, ਉਹ ਛੋਟੇ ਜਿਹੇ ਇੱਕ ਅਮਾਉਂਟ ਲਈ ਜਾਂ ਛੋਟੀ ਜਿਹੀ ਕਿਸੇ ਚੀਜ਼ ਲਈ ਧਰਮ ਪਰਿਵਰਤਨ ਕਰ ਜਾਂਦੇ ਨੇ। ਜਾਂ ਤੇ ਜਿਵੇਂ ਸਿੱਖ ਧਰਮ ਸਾਨੂੰ ਸਿਖਾਉਂਦਾ ਹੈ, ਅਸੀਂ ਲੋਕਾਂ ਦੀ ਮਦਦ ਕਰਦੇ ਹਾਂ ਜਾਂ ਲੋਕਾਂ ਦੇ ਕੋਈ ਵੀ ਕੰਮ ਸਵਾਰਦੇ ਹਾਂ, ਲੇਕਿਨ ਕਦੀ ਕਿਸੇ ਨੂੰ ਇਹ ਨਹੀਂ ਕਹਿੰਦੇ ਵੀ ਤੈਨੂੰ ਆਪਣਾ ਧਰਮ ਬਦਲਣਾ ਪੈਣਾ ਹੈ, ਪਹਿਲੇ ਧਰਮ ਬਦਲ ਤੇ ਸਿੱਖ ਧਰਮ ਵਿੱਚ ਆ।
ਨਹੀਂ ਵੀਰ ਜੀ, ਇਹ ਤਾਂ ਤੁਹਾਡੀ ਮੈਂ ਗੱਲ ਰੋਕਦਾ, ਇਹਦੇ ਵਿੱਚ ਤੁਸੀਂ ਦੋਸ਼ੀ ਕਿਹਨੂੰ ਜਾਣਦੇ? ਕਿਹੜਾ ਇਹਦੇ ਵਿੱਚ ਗਲਤੀ ਕਿਸ ਦੀ ਆ? ਸਾਡੀ ਗਲਤੀ ਜਾਂ ਉਹਨਾਂ ਦੀ ਗਲਤੀ ਆ? ਕਾਰਨ ਕੀ ਇਹਦੇ ਵਿੱਚ?
ਭਾਜੀ, ਕਾਰਨ ਦੇਖੋ ਸਾਡਾ ਵੀ ਹੈ, ਬਹੁਤ ਵੱਡਾ ਕਾਰਨ ਉਹ ਦੇਖੋ, ਉਹ ਟਾਰਗੇਟ ਕਰਦੇ ਨੇ। ਉਹਨਾਂ ਨੂੰ ਦੱਸਣ ਵਾਲੇ ਹੁਣ ਪਿੱਛੇ ਜਿਹੜੇ ਹੁਣ ਜਾਗਰੂਕ ਲੋਕ ਨੇ, ਪਿੱਛੇ ਵੇਖਣ ਆਇਆ, ਪਹਿਲੇ ਤੇ ਪਿੰਡਾਂ ਘੁੰਮ ਕੇ ਵੀ ਚਲੇ ਜਾਂਦੇ ਸੀ, ਕੋਈ ਰੋਕਦਾ ਟੋਕਦਾ ਨਹੀਂ ਸੀ। ਲੇਕਿਨ ਹੁਣ ਜਿਹੜੇ ਜਾਗਰੂਕ ਹੋਏ ਨੇ ਲੋਕ, ਇੰਨਾ ਵੱਡਾ ਪਰਿਵਰਤਨ ਵੇਖਣ ਤੋਂ ਬਾਅਦ ਹੁਣ ਉਹ ਪਿੰਡਾਂ 'ਚੋਂ ਭਜਾਣ ਲੱਗ ਗਏ, ਉਹਨਾਂ ਨੂੰ ਅੰਦਰ ਵੜਨ ਨਹੀਂ ਦਿੰਦੇ, ਪਰਚੇ ਵੰਡਣ ਨਹੀਂ ਦਿੰਦੇ। ਲੇਕਿਨ ਸਾਡਾ ਵੀ ਜਿਹੜਾ ਹੈ ਨਾ, ਬਹੁਤ ਹੀ ਵੱਡਾ ਕਾਰਨ ਅਸੀਂ ਆਪ ਲੋਕ ਵੀ ਹੈਗੇ ਹਾਂ। ਕਿਤੇ ਨਾ ਕਿਤੇ ਅਸੀਂ ਆਪਣੇ ਵੀਰਾਂ ਦੀ, ਭਰਾਵਾਂ ਦੀ ਬਾਂਹ ਫੜਨ ਤੋਂ ਗੁਰੇਜ਼ ਕਰ ਜਾਂਦੇ ਹਾਂ ਜਾਂ ਲੋੜ ਵੇਲੇ ਉਹਨਾਂ ਨਾਲ ਖੜ੍ਹੇ ਨਹੀਂ ਹੁੰਦੇ। ਹਰ ਸਿੱਖ ਵੀਰ ਦੀ, ਹਰ ਸਿੱਖ ਬੰਦੇ ਦੀ ਅਗਰ ਉਹ ਆਪਣੀ ਡਿਊਟੀ ਖੁਦ ਸਮਝ ਲੇ, ਭਾਵੇਂ ਤੁਹਾਡੀ ਕੋਈ ਗਲੀ 'ਚ ਰਹਿੰਦਾ, ਮੁਹੱਲੇ 'ਚ ਰਹਿੰਦਾ, ਸ਼ਹਿਰ 'ਚ ਰਹਿੰਦਾ, ਤੁਹਾਡੇ ਟੱਚ ਵਿੱਚ ਆ ਗਿਆ ਕਿ ਯਾਰ ਇਸ ਬੰਦੇ ਦੀ ਯਾਰ ਇਹ ਪਰੇਸ਼ਾਨੀ ਹੈ, ਜੇ 5-10 ਵੀਰ ਇਕੱਠੇ ਹੋ ਕੇ ਉਹਦੀ ਮਦਦ ਅਗਰ ਕਰ ਦਈਏ, ਮੌਕੇ ਤੇ ਉਹਨੂੰ ਅਸੀਂ ਸਹਾਇਤਾ ਪਹੁੰਚਾ ਦਈਏ, ਉਹ ਨਾ ਬਦਲੀ ਕਰ ਸਕੇ। ਆਹ ਅਨਾਉਂਸਮੈਂਟ ਤੋਂ ਬਾਅਦ ਮੇਰੇ ਫੋਨ ਤੇ ਮੈਂ ਤੁਹਾਨੂੰ ਦਿਖਾ ਦਿੰਦਾ ਵਿਦ ਵੀਡੀਓ, ਮੈਨੂੰ ਲੋਕਾਂ ਨੇ ਵੀਡੀਓ ਪਾਈ ਹੈ ਕਿ ਸਾਨੂੰ ਇਹ ਇਹ ਪਰੇਸ਼ਾਨੀ ਹੈਗੀ ਹੈ, ਅਸੀਂ ਆਪਣਾ ਦੇਖੋ ਧਰਮ ਛੱਡ ਕੇ ਜਾ ਰਹੇ ਹਾਂ ਤੇ ਸਾਡੀ ਕਿਸੇ ਨੇ ਬਾਂਹ ਨਹੀਂ ਫੜੀ। ਕਿਤੇ ਨਾ ਕਿਤੇ ਅਸੀਂ ਵਿਤਕਰਾ ਵੀ ਕਰਦੇ ਹਾਂ। ਜਿਹੜੀਆਂ ਜਾਤਾਂ ਨਾਲ ਜਿਹੜੇ ਸਾਡੇ ਬੰਦੇ ਵਿਤਕਰਾ ਕਰਦੇ ਨੇ, ਉਹ ਵੀ ਇੱਕ ਵਜ੍ਹਾ ਹੈਗੀ ਹੈ।
ਖਾਲਸਾ ਜੀ, ਇੱਥੇ ਸਾਡੀ ਗਲਤੀ ਜ਼ਿਆਦਾ ਹੈ। ਤੁਸੀਂ ਇਸ ਗੁਰਦੁਆਰਾ ਸਾਹਿਬ ਦੇ ਵਿੱਚ ਬੈਠੇ ਜੇ, ਪਿਛਲੇ ਲੰਮੇ ਸਮੇਂ ਤੋਂ ਅਸੀਂ ਮੇਲਾ ਵੇਖਦੇ ਆ ਰਹੇ ਹਾਂ। ਅੱਜ ਇੱਥੇ ਵੱਡੀ ਤਾਦਾਦ ਦੇ ਵਿੱਚ ਲੰਗਰ ਵੱਧ ਰਿਹਾ, ਘਟੇ ਨਹੀਂ ਹੈ, ਵੱਧ ਹੈ। ਪਰ ਤੁਹਾਨੂੰ ਕੀ ਲੱਗਦਾ ਜਿਹੜੇ ਸਟਾਲ ਆਪਾਂ ਲਾਏ ਆ, ਇਹ ਸਟਾਲ ਲਾਉਂਗੇ ਹੀ ਸਾਨੂੰ ਜਿਹੜਾ ਮੋੜਾ ਪਾਉਣਾ ਪਊਗਾ ਸਿੱਖੀ ਨੂੰ ਕਿ ਸਿੱਖੀ ਆਪਣੇ ਘਰ ਪਹੁੰਚਣ?
ਦੇਖੋ, ਅਸੀਂ ਦੇਖੋ, ਕਈਆਂ ਦੀ ਆਸਥਾ ਇੱਥੇ ਜੁੜੀ ਹੁੰਦੀ ਹੈ। ਕਿਸੇ ਨੇ ਪੁੱਤ ਮੰਗਿਆ ਹੁੰਦਾ ਹੈ, ਕਿਸੇ ਨੇ ਮਾਂ ਪਿਓ ਦੀ ਬਿਮਾਰੀ ਪਿੱਛੇ ਅਰਦਾਸਾਂ ਕਰਾਈਆਂ ਨੇ, ਕਿਸੇ ਨੇ ਬੱਚਾ ਬਾਹਰ ਭੇਜਣਾ, ਪਤਾ ਨਹੀਂ ਕਿਹੜੀ ਕਿਹੜੀ ਅਰਦਾਸਾਂ ਕਰਕੇ ਉਹਨਾਂ ਦੀ ਜੋ ਆਸਥਾ ਹੁੰਦੀ ਹੈ, ਕਿਸੇ ਨੇ ਲੰਗਰ ਸੇਵਾ ਲਾਈ ਹੈ, ਜਿਹੜੀ ਵੀ ਸੇਵਾ ਨਿਭਾ ਰਿਹਾ, ਪਰ ਇੱਕ ਹੱਦ ਤੱਕ ਤੇ ਠੀਕ ਹੈ। ਅਸੀਂ ਲੰਗਰਾਂ ਤੱਕ ਸੀਮਿਤ ਰਹਿ ਗਏ ਹਾਂ ਤੇ ਜਿਹੜੇ ਪਰਿਵਾਰਾਂ ਨੂੰ ਸਾਡੀ ਲੋੜ ਹੈ, ਅਸੀਂ ਉਹ ਲੋੜਾਂ ਉਹਨਾਂ ਨੂੰ ਪਹੁੰਚਾ ਨਹੀਂ ਪਾ ਰਹੇ। ਅਗਰ ਦੇਖੋ, ਗਰੀਬ ਦਾ ਮੂੰਹ ਗੁਰੂ ਦੀ ਗੋਲਕ, ਜੇ ਡਾਇਰੈਕਟ ਇਹ ਜਿਹੜੀ ਅੱਜ ਲੱਖਾਂ ਰੁਪਏ ਲਾ ਕੇ ਭਾਵੇਂ ਲੰਗਰ ਲੱਗੇ ਹੋਣਗੇ, ਅਸੀਂ ਕਿਸੇ ਦੀ ਆਸਥਾ ਤੇ ਕਿੰਤੂ ਪਰੰਤੂ ਨਹੀਂ ਕਰਦੇ, ਲੇਕਿਨ ਉਹੀ ਜੇ ਡਾਇਰੈਕਟ ਉਹ ਪਰਿਵਾਰਾਂ ਦੀ ਨੀਡ ਪੂਰੀ ਕੀਤੀ ਜਾਏ ਤੇ ਉਹ ਜ਼ਿਆਦਾ ਚੰਗਾ ਹੋਏਗਾ। ਅਸੀਂ ਲੰਗਰਾਂ ਵੱਲੋਂ ਹਟ ਕੇ ਸਾਨੂੰ ਪੜ੍ਹਾਈ ਦਾ ਲੰਗਰ।
ਖਾਲਸਾ ਜੀ, ਕਿੰਤੂ ਪਰੰਤੂ ਕਰਨ ਦਾ ਮਤਲਬ ਨਹੀਂ ਹੈ। ਮੰਨ ਲਓ ਸਾਡੇ ਪਿੰਡ ਹੈ ਜਾਂ ਹੋਰ ਲਾਗੇ ਪਿੰਡ ਹੈ, ਉਹਦੇ ਵਿੱਚੋਂ ਅਸੀਂ 10 ਲੱਖ ਰੁਪਈਆ ਲੰਗਰ ਤੇ ਲਾ ਕਰਦੇ ਹਾਂ। ਸਾਡੇ ਪਿੰਡ ਦਾ ਇੱਕ 2000 ਰੁਪਈਆ ਜਾਂ 20,000 ਲੱਗਣ ਤੇ ਇੱਕ ਮਰੀਜ਼ ਦਾ ਇਲਾਜ ਹੋ ਜੇ, ਅਸੀਂ ਕਰਨਾ ਨਹੀਂ ਹੈ।
ਉਹ ਜ਼ਿਆਦਾ ਬਹੁਤ ਜ਼ਿਆਦਾ
ਅਸੀਂ ਲੰਗਰ ਤੇ 10 ਲੱਖ, 20 ਲੱਖ ਰੁਪਈਆ ਵਾਹੁਣਾ, ਇਹ ਰੱਜਿਆਂ ਨੂੰ ਰਜਾਉਣ ਲਈ।
ਬਿਲਕੁਲ ਤੁਸੀਂ ਮੇਰਾ ਪੁਆਇੰਟ ਦੇਖੋ ਪਕੜ ਲਿਆ, ਤੁਹਾਨੂੰ ਪਤਾ ਉਹੀ ਮੈਂ ਗੱਲ ਤੇ ਆਉਣਾ ਚਾਹ ਰਿਹਾ ਕਿ ਮੈਨੂੰ ਪਤਾ ਇਹ ਜਿਹੜਾ ਦੇਖੋ ਤੁਸੀਂ ਹੁਣ ਕਿਸੇ ਵੀ ਜਾ ਕੇ ਬੰਦੇ ਨੂੰ ਇਹ ਗੱਲ ਕਹੋਗੇ ਨਾ, ਉਹ ਤੁਹਾਨੂੰ ਲੜਨ ਤੱਕ ਪੈਣਗੇ। ਉਹੀ ਮੈਂ ਗੱਲ ਤੁਹਾਨੂੰ ਕਹਿ ਰਿਹਾ, ਕਿਸੇ ਦੀ ਅਸੀਂ ਆਸਥਾ ਨੂੰ ਨਹੀਂ ਕਿੰਤੂ ਪਰੰਤੂ ਕਰਦੇ, ਲੇਕਿਨ ਜ਼ਰੂਰਤ ਹੈ ਡਾਇਰੈਕਟ ਲੋੜਵੰਦਾਂ ਨੂੰ ਉਹਨਾਂ ਨੂੰ ਸਹਾਇਤਾ ਪਹੁੰਚਾਉਣ ਦੀ ਬਜਾਏ ਲੱਖਾਂ ਰੁਪਏ ਦੀ ਬਰਬਾਦੀ ਕਰਨ ਤੇ ਉੱਥੇ ਦੇਖੋ ਲੰਗਰ ਸਾਡੀ ਪ੍ਰਥਾ, ਗੁਰੂ ਸਾਹਿਬ ਨੇ 20 ਰੁਪਏ ਦੀ ਐਫਡੀ ਕਰਾਈ ਸੀ, ਸਾਰੀ ਕੌਮ ਹੀ ਉਹਦਾ ਵਿਆਜ ਖਾਂਦੀ ਵੀ ਅੱਜ ਤੱਕ। ਇੰਨੀ ਵੱਡੀ ਸੇਵਾ ਜਿਹੜੀਆਂ ਹੈਗੀਆਂ ਨੇ ਸ਼ੁਰੂ ਕੀਤੀਆਂ ਨੇ ਸਾਡੇ, ਲੇਕਿਨ ਸਾਨੂੰ ਆਪਣੇ ਭਰਾਵਾਂ ਨੂੰ ਉਸ ਜਗ੍ਹਾ ਪਹੁੰਚਾਉਣੇ। ਇੰਨੇ ਵਧੀਆ ਵਧੀਆ ਬੱਚੇ ਨੇ ਮੈਂ ਜਾਣਦਾ ਜਿਹੜੇ ਸਿਰਫ ਫੀਸਾਂ ਕਰਕੇ ਆਪਣੀ ਪੜ੍ਹਾਈ ਨਹੀਂ ਕਰ ਪਾਉਂਦੇ।
ਖਾਲਸਾ ਜੀ, ਮੈਂ ਬਿਲਕੁਲ ਕਹਿਣ ਤੋਂ, ਤੁਹਾਨੂੰ ਸਵਾਲ ਕਰਨ ਤੋਂ ਗੁਰੇਜ਼ ਨਹੀਂ ਕਰੂੰਗਾ ਕਿ ਅੱਜ ਸਾਡੀਆਂ ਕਮੀਆਂ ਤੁਸੀਂ ਕਹਿ ਰਹੇ ਜੇ, ਸਾਡੀ ਸਿੱਖ ਕੌਮ ਸਭ ਤੋਂ ਵੱਡੀ ਇਸ ਚੀਜ਼ ਦੀ ਕਮੀ ਹੈ, ਕਿਉਂਕਿ ਅਸੀਂ ਇਸ ਚੀਜ਼ ਨੂੰ ਨਹੀਂ ਲੈ ਕੇ ਤੁਰੇ। ਅਸੀਂ ਲੱਗ ਪਏ ਹਾਂ ਗੁਰਦੁਆਰਿਆਂ ਦੇ ਵਿੱਚ ਵੱਡੀਆਂ ਵੱਡੀਆਂ ਇਮਾਰਤਾਂ ਨੂੰ ਬਣਾਉਣ ਤੇ, ਕੀ ਗੁਰਦੁਆਰਾ ਸਾਹਿਬ ਤੇ ਜਦੋਂ ਅਸੀਂ ਵੱਡੀ ਇਮਾਰਤ ਨਾਲ ਫੇਰ ਹੀ ਸਾਡਾ ਗੁਰੂ ਖੁਸ਼ ਹੋਊਗਾ?
ਦੇਖੋ ਭਾਜੀ, ਸਾਡੇ ਗੁਰੂ ਦਾ ਘਰ ਹੈ, ਸਾਡੇ ਗੁਰੂ ਦਾ ਮਹਿਲ ਹੈ, ਅਸੀਂ ਕਹਿੰਦੇ ਹਾਂ ਸੋਹਣੇ ਤੋਂ ਸੋਹਣਾ ਬਣੇ, ਅਸੀਂ ਸੇਵਾ ਆਪ ਵੀ ਕਰਦੇ ਹਾਂ, ਲੇਕਿਨ ਉਹ ਗੁਰੂ ਘਰਾਂ ਵਿੱਚ ਜਿਹੜੇ ਜਿਸ ਤਾਦਾਦ ਨਾਲ ਔਰ ਜਿੰਨੀ ਸਪੀਡ ਨਾਲ ਧਰਮ ਪਰਿਵਰਤਨ ਦਾ ਹੜ੍ਹ ਆਇਆ ਹੋਇਆ, ਉਹਨੂੰ ਕਿਵੇਂ ਰੋਕੋਗੇ? ਜੇ ਉਹ ਇੰਨੇ ਲੋਕ ਈਸਾਈ ਹੀ ਸਾਰੇ ਬਣ ਗਏ, ਮੈਨੂੰ ਦੱਸੋ ਉੱਥੇ ਫਿਰ ਕੌਣ ਆਏਗਾ ਮੱਥਾ ਟੇਕਣ? ਜਾਂ ਆਪਣੇ ਧਰਮ ਦਾ ਜਿਹੜਾ ਸਾਡਾ ਪ੍ਰਚਾਰ ਹੈ, ਅਸੀਂ ਲਿਟਰੇਚਰ ਤੇ ਇੰਨਾ ਪੈਸਾ ਖਰਚਦੇ ਹਾਂ, SGPC ਦਾ ਬਜਟ ਪਾਸ ਹੈ, ਗੈਜਟ ਵਿੱਚ ਹੈਗਾ, 35-35 ਲੱਖ ਰੁਪਏ ਦੇ ਸਬ ਆਫਿਸ ਬਣੇ ਹੋਏ ਨੇ ਅਨੰਦਪੁਰ ਸਾਹਿਬ ਤੇ ਦਮਦਮਾ ਸਾਹਿਬ। ਮੈਨੂੰ ਅੱਜ ਇੱਕ ਗ੍ਰੰਥੀ ਸਾਹਿਬ ਦਾ ਫੋਨ ਆਇਆ, ਮੈਂ ਤੁਹਾਨੂੰ ਵੀ ਨੰਬਰ ਦੇ ਦਿੰਦਾ। ਉਹਨਾਂ ਨੇ ਮੈਨੂੰ ਇਸ਼ਾਰੇ ਨਾਲ ਸਿਰਫ ਦੱਸਤਾ, ਕਹਿੰਦਾ ਕਿ ਮੈਨੂੰ ਕਥਾ ਕਰਨ ਵਾਸਤੇ, ਕੀਰਤਨ ਕਰਨ ਵਾਸਤੇ ਵੀ ਡਿਊਟੀਆਂ ਪੂਰੀਆਂ ਨਹੀਂ ਹੋ ਰਹੀਆਂ ਤੇ ਮੇਰਾ ਘਰ ਨਹੀਂ ਚੱਲ ਪਾ ਰਿਹਾ ਤੇ ਜਿਹੜਾ ਮੇਰੇ ਬੱਚੇ ਨੇ ਉਹ ਭਟਕ ਰਹੇ ਨੇ। ਉਹ ਮੈਨੂੰ ਕੀ ਕਹਿਣਾ ਚਾਹੁੰਦੇ ਸੀ? ਭਾਵ ਕਿ ਉਹ ਵੀ ਧਰਮ ਨੂੰ ਤਬਦੀਲ ਹੋਣ ਦੇ ਉਹਦੇ ਤੇ ਨੇ। ਜੇ ਸਾਡੇ ਗ੍ਰੰਥੀ ਸਿੰਘ ਇਸ ਚੀਜ਼ ਤੇ ਆ ਗਏ ਤੇ ਮੈਨੂੰ ਦੱਸੋ ਸਾਡੇ ਪੱਲੇ ਰਹਿ ਕੀ ਜਾਊਗਾ? ਸਾਡੇ ਗੁਰੂ ਘਰ ਦੇ ਉਹ ਵਜ਼ੀਰ ਨੇ, ਜੇ ਅਸੀਂ ਉਹਨਾਂ ਦੀ ਵੀ ਮਦਦ ਨਹੀਂ ਕਰ ਪਾਉਂਦੇ, ਕਿੰਨੀ ਕੁ ਉਹਨਾਂ ਦੀਆਂ ਤਨਖਾਹਾਂ ਹੁੰਦੀਆਂ ਨੇ ਅਸੀਂ ਸਾਰੇ ਜਾਣਦੇ ਹਾਂ, ਲੇਕਿਨ ਆਹ ਚੀਜ਼ ਨੂੰ ਰੋਕਣ ਦੀ, ਇਸ ਗੱਲ ਨੂੰ ਪਕੜਨ ਦੀ, ਮਦਦ ਕਰਨ ਦੀ ਬਹੁਤ ਲੋੜ ਹੈ।
ਬਹੁਤ ਬਹੁਤ ਧੰਨਵਾਦ ਖਾਲਸਾ ਜੀ। ਗੱਲਾਂ ਵਿਚਾਰਾਂ ਤੁਹਾਡੇ ਨਾਲ ਬਹੁਤ ਕਰ ਰਹੇ, ਪਰ ਸਮਾਂ ਇਜਾਜ਼ਤ ਨਹੀਂ ਦਿੰਦਾ ਕਿਉਂਕਿ ਇੱਕ
ਹਾਂਜੀ।
ਤੇ ਕਿਤੇ ਨਾ ਕਿਤੇ ਵਿਚਾਰ ਕਰਾਂਗੇ ਤੁਹਾਡੇ ਨਾਲ।
ਜਦੋਂ ਕਿਤੇ ਫੇਰ ਇੱਧਰਲੇ ਏਰੀਏ 'ਚ ਆਏ ਨੀ ਵੀਰ ਜੀ।
ਵਾਹਿਗੁਰੂ ਜੀ ਕਾ ਖਾਲਸਾ।
ਭੀਖੀਵਿੰਡ ਅਸੀਂ ਕੋਠੀ ਲੈ ਲਈ ਇੱਥੇ ਡ੍ਰੀਮ ਸਿਟੀ ਕੋਲ ਨਾ ਇੱਥੇ।
ਹਾਂਜੀ।